ਮੇਰੇ ਤਾਂ ਸਾਰੀ ਧੋਤੀ ਲਿਬੜ ਗਈ। ਕਿੱਥੇ ਕਿੱਥੇ ਨਹੀਂ ਧੱਕੇ ਖਾਂਦਾ ਹੈਗਾ। ਇੱਕ ਸੋਡਾ ਕਲੇਸ਼ ਲੈ ਕੇ ਬਹਿ ਜਾਊਗਾ ਮੈਨੂੰ।
ਇਹ ਮੇਰੇ ਤੇ ਨਾ ਪਹਿਲਾਂ ਹੀ ਨਹੀਂ ਬਣਦੀ।
ਮੇਰੀ ਤਾਂ ਖੁਦ ਨਹੀਂ ਬਣਦੀ ਇਹਦੇ ਨਾਲ ਬਾਂਦਰੀ ਜੀ ਨਾਲ ਮੈਂ ਨਹੀਂ ਜਾਂਦੀ ਜੁੰਦੀ ਇਹਦੇ ਨਾਲ ਆਸਟ੍ਰੇਲੀਆ ਹਾਂ
ਇਹੀ ਸੋਡਾ ਕਲੇਸ਼ ਲੈ ਕੇ ਬਹਿ ਜਾਂਦਾਗਾ ਔਰ ਕਿੰਨਾ ਗੱਲ ਸੁਣ ਲਓ, ਚੁੱਪ ਕਰ ਜਾਓ, ਜਲੂਸ ਨਾ ਕੱਢਿਆ ਕਰੋ, ਬਾਜ਼ਾਰ ਦੇ ਵਿੱਚ ਫਿਰ ਦਿਆਂਗੇ।
ਮੈਂ ਵੀ ਨਹੀਂ ਜਾਣਾ।
ਹੁਣ ਜਿਹੜਾ ਕੋਲੇ ਆਪਾਂ ਜਾਂਦੇ ਆਂਗੇ ਪੱਕਾ ਕੰਮ ਬਣੂਗਾ ਤੁਹਾਡੇ ਨਾਲੇ ਕਲੇਸ਼ ਮਿਟ ਜੂਗਾ। ਗੱਲ ਸੁਣ ਲਓ ਮੇਰੀ, ਇੱਧਰ ਖੜ ਜਾਓ। ਤੋਰੂਗਾ ਇਕੱਠੀਆਂ ਨੂੰ ਤੋਰੂਗਾ, ਅੱਡੋ ਅੱਡ ਨਹੀਂ ਤੋਰਦਾ ਹੈਗਾ ਮੇਰੀ ਤਮ ਕੋਈ ਨਾ ਕੋਈ ਨਾ, ਐਵੇਂ ਨਹੀਂ ਉਹ ਕਰੀਦਾ, ਕਲੇਸ਼ ਨਹੀਂ ਪਾਇਆ।
ਮੈਂ ਤਾਂ ਨਹੀਂ ਇਹਦੇ ਨਾਲ ਜਾਂਦੀ।
ਤੇਰੀ ਭੈਣ ਆ ਗਈ, ਫਿਰ ਕੀ ਹੋ ਗਿਆ? ਚਲ ਚੱਲ ਕੋਈ ਨਾ, ਚੱਲ ਚੱਲ ਚੱਲ।
ਮੇਰੀ ਨਹੀਂ ਬਣਦੀ ਬੁੰਦੀ ਇਹਦੇ ਨਾਲ।
ਆਪਣੇ ਸਾਰਿਆਂ ਨੂੰ ਮਿਲਣਾ ਸੀਗਾ। ਮਰਜੀ ਰੁਪਏ ਲੈ ਲਾ ਮੈਥੋਂ, ਹੁਣ ਲੈ ਲਾ ਚਾਹੇ ਦੀ। ਸਾਡੀਆਂ ਕੁੜੀਆਂ ਨੂੰ ਆਸਟ੍ਰੇਲੀਆ ਭੇਜ ਦੇ ਭਾਈ।
ਲਾਲਾ ਜੀ, ਪਹਿਲਾਂ ਤਾਂ ਸ਼ਾਂਤ ਹੋਵੋ। ਜਿਹੜਾ ਤੁਸੀਂ ਕਹਿੰਦੇ ਪੈਸੇ ਲੈ ਲਓ ਜਿੰਨੇ ਮਰਜ਼ੀ, ਆਪਾਂ ਲਾਵਾਂਗੇ ਪੈਸੇ ਵੀ ਜਾਇਜ਼ ਤੇ ਲਵਾਂਗੇ ਵੀ ਵੀਜ਼ਾ ਲੱਗੇ ਤੋਂ ਬਾਅਦ ਚ। ਤੇ ਬੱਚੇ ਦਾ ਕੋਈ ਗੈਪ ਆ ਪਲੱਸ 2 ਤੋਂ ਬਾਅਦ, ਉਹ ਵੀ ਬੱਚੇ ਦਾ ਵੀਜ਼ਾ ਲਗਵਾ ਕੇ ਦਵਾਂਗੇ ਨਵੇਂ ਕਾਨੂੰਨਾਂ ਦੇ ਮੁਤਾਬਕ।
ਹੁਣ ਅੱਛਾ, ਹੁਣ ਨਵੇਂ ਕਾਨੂੰਨ ਕੀ ਕਰਤੇ ਜੀ ਆਸਟ੍ਰੇਲੀਆ ਨੇ?
ਨਵੇਂ ਕਾਨੂੰਨ 'ਚ ਆਸਟ੍ਰੇਲੀਆ ਨੇ ਬੱਚਿਆਂ ਨੂੰ ਵੀਜ਼ੇ ਵੰਡਣੇ ਆ ਤੇ ਆਪਾਂ ਬੱਚਿਆਂ ਨੂੰ ਵੀਜ਼ੇ ਦਵਾਂਗੇ।
ਅੱਛਾ ਜੀ। ਤੇ ਗੈਪ ਕਿੰਨਾ ਕੁ ਚੱਲ ਜੂਗਾ ਜੀ?
ਤਿੰਨ ਚਾਰ ਸਾਲ ਦਾ ਦੇ ਦਿਓ, ਬੱਚੇ ਦਾ ਵੀਜ਼ਾ ਲੈ ਕੇ ਦਵਾਂਗੇ ਗੈਪ ਦਾ। ਇਹ ਬੱਚੇ ਆ ਤੁਹਾਡੀਆਂ ਇੱਕੋ ਦਿਨ ਤੇ ਇੱਕੋ ਫਲਾਈਟ 'ਚ ਬਿਠਾਵਾਂਗੇ। ਨਵੇਂ ਰੂਲਾਂ ਦੇ ਮੁਤਾਬਕ ਜੇ ਕਿਸੇ ਨੇ ਆਸਟ੍ਰੇਲੀਆ ਸਟੱਡੀ ਵੀਜ਼ਾ ਲੈਣਾ, ਪਲੱਸ 2 ਤੋਂ ਬਾਅਦ ਕੋਈ ਗੈਪ ਆ ਔਰ 6 ਆ 1 5.5 ਆ, ਤਾਂ ਉਹਨੂੰ ਵੀ ਵੀਜ਼ਾ ਲੈ ਕੇ ਦਵਾਂ। ਉੱਪਰ ਇਮੀਗ੍ਰੇਸ਼ਨ ਦੇ ਆਫਿਸ ਵਿਜ਼ਿਟ ਕਰੋ ਤੇ ਆਪਦਾ ਵੀਜ਼ਾ ਪ੍ਰਾਪਤ ਕਰੋ।
ਲਓ ਭਾਈ, ਸਾਡੀਆਂ ਕੁੜੀਆਂ ਤਾਂ ਹੁਣ ਜਾ ਰਹੀਆਂ ਨੇ ਸਿੱਧਾ ਆਸਟ੍ਰੇਲੀਆ। ਆਹ ਦੇਖ ਲਓ ਕਰਾਂ ਝੰਡਾ। ਆਸਟ੍ਰੇਲੀਆ ਜਾਣ ਦੀ ਹਿਰਕ ਦੀ ਤਮੰਨਾ ਹੁੰਦੀ ਹੈਗੀ। ਹੁਣ ਤਾਂ ਨਹੀਂ ਲੜਦੀਆਂ?
ਨਹੀਂ।
ਪਾਓ ਜੱਫੀ ਫਿਰ ਪਾਓ ਪਾਓ ਮਿਲੋ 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 ਬਾਹਲਾ ਪਿਆਰ ਆ ਜੀ ਉੱਤੋਂ ਉੱਤੋਂ ਹੀ ਕਰਦੇ ਰਹਿੰਦੀਆਂ ਨੇ ਇਹਨਾਂ ਨਾਲ ਹੀ ਮੈਂ ਖੁਸ਼ ਰਹਿਣਾਗਾ ਹਾਂ ਹਾਂ, ਸ਼ੁਕਰੀਆ।